ਲਓ ਵੀ ਬੇਲੀਓ, ਸ਼ਾਮ ਦੀ ਮਿਹਨਤ ਦਿਖਾਉਣੇ ਆ ਤੁਹਾਨੂੰ ਆਪਾਂ ਜਿਹੜੀ ਕਰਦੇ ਆ ਹਰ ਰੋਜ਼। ਬੂਟਿਆਂ ਦੇ ਪ੍ਰਤੀ ਜਿਹੜੀ ਮਿਹਨਤ ਬਹੁਤ ਕਰਨੀ ਪੈਂਦੀ ਆ, ਕਿਉਂਕਿ ਬਾਈ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਬੂਟੇ ਜਿਹੜੇ ਕਾਫੀ ਭਰਾਵਾਂ ਦੇ ਉਹ ਸੁੱਕ ਰਹੇ ਆ ਗਰਮੀ ਕਰਕੇ। ਪਰ ਆਪਣੇ ਬਾਈ ਤੁਹਾਨੂੰ ਇੱਕ ਵੀ ਬੂਟਾ ਸੁੱਕਿਆ ਨਜ਼ਰ ਨਹੀਂ ਆਊਗਾ, ਕਿਉਂਕਿ ਆਪਾਂ ਬਾਈ ਸਵੇਰ ਸ਼ਾਮ ਜਿਹੜੀ ਇਹਨਾਂ ਦੀ ਪੂਰੀ ਕੇਅਰ ਕਰੀਦੀ ਆ, ਪਾਣੀ ਧਾਣੀ ਪਾ ਕੇ ਇਹਨਾਂ ਨੂੰ ਉੱਪਰੋਂ ਨਵ੍ਹਾ ਕੇ। ਉਹ ਹਰ ਰੋਜ਼ ਦੀ ਤਰ੍ਹਾਂ ਆਪਣਾ ਜਿਹੜਾ ਇਹ ਕੰਮ ਆ ਗਰਮੀ ਦੇ ਵਿੱਚ ਚੱਲਦਾ ਰਹਿੰਦਾ। ਤੇ ਇਧਰਲੇ ਪਾਸੇ ਆਪਣੇ ਜਿਹੜਾ ਹੈਗਾ ਮਿੰਨੀ ਬਾਗ, ਤਕਰੀਬਨ ਹਰੇਕ ਮੌਸਮ ਦਾ ਜਿਹੜਾ ਆਪਣਾ ਫਲ ਵਾਲਾ ਬੂਟਾ ਇਧਰਲੇ ਪਾਸੇ ਲੱਗਿਆ ਵਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਮਗਰਲੇ ਪਾਸੇ ਖੁਸ਼ ਪਾਈ ਜਾਂਦਾ ਪਾਣੀ। ਤੇ ਆ ਪਹਿਲਾਂ ਲੋਕੇਸ਼ਨ ਕਰੋ ਚੈੱਕ ਬਾਈ ਯਾਰ, ਸ਼ਾਮ ਦਾ ਮਾਹੌਲ ਆ, ਬਿਲਕੁਲ ਸ਼ਾਂਤ ਮਾਹੌਲ ਆ, ਕੋਈ ਇੱਥੇ ਸ਼ੋਰ ਸ਼ਰਾਬਾ ਨਹੀਂ, ਕੋਈ ਹਵਾ ਪ੍ਰਦੂਸ਼ਣ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਸਾਊਂਡ ਪ੍ਰਦੂਸ਼ਣ ਨਹੀਂ। ਬਿਲਕੁਲ ਸ਼ਾਮ ਦਾ ਮਾਹੌਲ ਆ ਜਿਹੜਾ ਸ਼ਾਂਤ ਮਾਹੌਲ ਆ ਤੇ ਇੱਥੇ ਆ ਕੇ ਇੰਨਾ ਜ਼ਿਆਦਾ ਆਨੰਦ ਮਿਲਦਾ। ਤੇ ਜੇ ਆਪਾਂ ਬੂਟਿਆਂ ਦੀ ਹਰਿਆਲੀ ਦੀ ਗੱਲ ਕਰੀਏ ਤਾਂ ਬਾਈ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਤਾਂ ਉਹ ਹੈਗਾ ਆਹ ਨਹਿਰ ਦਾ ਪਾਣੀ। ਇਹ ਆਪਣੇ ਇੱਥੇ ਜਿਹੜਾ ਨਹਿਰ ਦਾ ਪਾਣੀ ਉਹ 12 ਮਹੀਨੇ 30 ਦਿਨ ਹੀ ਚੱਲਦਾ ਰਹਿੰਦਾ ਤੇ ਇਹੀ ਪਾਣੀ ਪੈਂਦਾ ਇਹਨਾਂ ਨੂੰ, ਕੋਈ ਆਪਾਂ ਇਹਨੇ ਵੀ ਬੋਰ ਦਾ ਪਾਣੀ ਪਾਉਣੇ ਇਹਨਾਂ ਨੂੰ। ਇੱਕ ਤਾਂ ਸਭ ਤੋਂ ਵੱਡਾ ਕਾਰਨ ਜਿਹੜਾ ਨਹਿਰੀ ਪਾਣੀ ਹੈ ਇਹਨਾਂ ਦੀ ਹਰਿਆਲੀ ਦਾ, ਤੇ ਦੂਜਾ ਬਈ ਇਹਨਾਂ ਦੀ ਜਿਹੜੀ ਕੇਅਰ ਆ ਉਹ ਸਵੇਰ ਸ਼ਾਮ ਉੱਪਰੋਂ ਇਹਨਾਂ ਨੂੰ ਧੋ ਕੇ ਪਾਣੀ ਨਾਲ ਤੇ ਜਿਹੜਾ ਇਹਨਾਂ ਦੇ ਥੱਲੇ ਜੜ੍ਹਾਂ ਦੇ ਵਿੱਚ ਉਹ ਪਾਣੀ ਆਪਾਂ ਸਵੇਰ ਸ਼ਾਮ ਪਾ ਕੇ ਜਾਂਦੇ ਆ। ਤੇ ਆ ਚੈੱਕ ਕਰੋ ਹਰਿਆਲੀ, ਘਾਹ ਦੀ ਵੀ ਗ੍ਰੇਸ ਦੇਖੋ ਤੇ ਆ ਬੂਟਿਆਂ ਦੀ ਗ੍ਰੇਸ ਕਰੋ ਚੈੱਕ। ਤੇ ਮਗਰਲੇ ਪਾਸੇ ਆਪਾਂ ਤੁਹਾਨੂੰ ਦਿਖਾਉਣੇ ਆ। ਮਿਹਨਤ ਬਾਈ ਜਿਹੜੀ ਆਪਾਂ ਕਿਸੇ ਵੀ ਕੰਮ ਦੇ ਵਿੱਚ ਨਾ ਕਰਦੇ ਆ ਤਾਂ ਮਿਹਨਤ ਵਾਕਈ ਰੰਗ ਲਿਆਉਂਦੀ ਆ। ਤੇ ਨਾਲੇ ਤਾਂ ਪੁੰਨ, ਨਾਲੇ ਫਲੀਆਂ, ਨਾਲੇ ਤਾਂ ਆਪਣਾ ਸ਼ੌਂਕ ਸੀਗਾ ਜਿਹੜਾ ਬੂਟੇ ਲਾਉਣ ਦਾ, ਉਹ ਆਪਣਾ ਪੂਰਾ ਹੋ ਗਿਆ। ਨਾਲੇ ਜਦੋਂ ਕੋਈ ਭਰਾ ਆਉਂਦੇ ਆ ਨਾ ਇੱਥੇ ਤਾਂ ਉਹਨਾਂ ਨੂੰ ਦੇਖ ਕੇ ਜਿਹੜੀ ਉਹਨਾਂ ਦੇ ਮਨ ਦੀ ਖੁਸ਼ੀ ਹੁੰਦੀ ਆ, ਉਦੋਂ ਫਿਰ ਆਪਣਾ ਹੋਰ ਜੀਅ ਕਰਦਾ ਹੁੰਦਾ ਵੀ ਆਪਾਂ ਯਾਰ ਹੋਰ ਕੋਈ ਚੰਗਾ ਕੰਮ ਕਰੀਏ ਨਾ। ਤੇ ਇਧਰਲੇ ਪਾਸੇ ਖੁਸ਼ ਪਾਈ ਜਾਂਦਾ ਪਾਣੀ। ਇਸ ਤਰ੍ਹਾਂ ਬਈ ਹਰ ਰੋਜ਼ ਸ਼ਾਮ ਨੂੰ 1 ਘੰਟਾ ਤੇ 1 ਘੰਟਾ ਸਵੇਰ ਜਿਹੜਾ ਇਹਨਾਂ ਨੂੰ ਆਪਾਂ ਪਾਣੀ ਪਾਈਦਾ, ਤੇ ਤਾਂ ਕਰਕੇ ਇਹਨਾਂ ਦੀ ਜਿਹੜੀ ਹਰਿਆਲੀ ਆ ਉਹ ਇੰਨੀ ਬਰਕਰਾਰ ਆ। ਤੇ ਇਧਰਲੇ ਪਾਸੇ ਆਪਣੇ ਪੰਛੀਆਂ ਨੇ ਜਿਹੜੇ ਆਲ੍ਹਣੇ ਪਾਲੇ, ਚਿੜੀਆਂ ਨੇ ਰਹਿਣ ਬਸੇਰੇ ਕਰ ਲਿਆ ਇਹਦੇ ਵਿੱਚ। ਕਾਫੀ ਭਰਾਵਾਂ ਦੇ ਨਾ ਫੋਨ ਮੈਸੇਜ ਵੀ ਆਉਂਦੇ ਹੁੰਦੇ ਆ ਕਿ ਬਾਈ ਗਰਮੀ ਦੇ ਨਾਲ ਸਾਡੇ ਜਿਹੜੇ ਫਾਈਕਸ ਦੇ ਬੂਟੇ ਆ ਜਾਂ ਫਲਾਂ ਵਾਲੇ ਬੂਟੇ ਆ ਉਹ ਸੁੱਕ ਗਏ ਆ ਨਾ। ਤਾਂ ਉਹਨਾਂ ਦਾ ਕਾਰਨ ਇਹੀ ਸੀਗਾ ਬਾਈ ਘਰਾਂ ਦੇ ਵਿੱਚ ਜ਼ਿਆਦਾਤਰ ਐਤਕੀਂ ਜਿਹੜੇ ਬੂਟੇ ਜ਼ਿਆਦਾ ਸੁੱਕੇ ਆ, ਕਿਉਂਕਿ ਕੰਧਾਂ ਦਾ ਸੇਕ ਬਹੁਤ ਜ਼ਿਆਦਾ ਬਣ ਜਾਂਦਾ। ਪਰ ਜੇ ਤੁਸੀਂ ਬਾਈ ਸਵੇਰ ਸ਼ਾਮ ਇਹਨਾਂ ਨੂੰ ਉੱਪਰੋਂ ਵੀ ਧੋ ਦੋਗੇ ਪਾਣੀ ਨਾਲ ਤੇ ਛਾਂ ਜਿਹੜਾ ਜੜ ਦੇ ਵਿੱਚ ਵੀ ਇਹਦਾ ਸਵੇਰ ਸ਼ਾਮ ਜਿਹੜਾ ਪਾਣੀ ਇਹਨਾਂ ਨੂੰ ਖੁੱਲ੍ਹਾ ਦਿਓਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਬੂਟੇ ਨੂੰ ਗਰਮੀ ਜਿਹੜੀ ਮਹਿਸੂਸ ਹੋਊਗੀ। ਆਪਣਾ ਬਾਈ ਜਦੋਂ ਦੀ ਗਰਮੀ ਸਟਾਰਟ ਹੋਈ ਵੀ ਆ, ਇੱਥੇ ਮੋਟਰ ਰੱਖੀ ਵੀ ਆ ਅੱਧੀ ਦੀ, ਤੇ ਸਵੇਰ ਸ਼ਾਮ ਇਹਨਾਂ ਨੂੰ ਜਿਹੜਾ ਪਾਣੀ ਪੂਰਾ ਫੁੱਲ ਪਾਈਦਾ। ਤੇ ਆਹ ਦੇਖੋ ਵੀ ਇੱਕ ਵੀ ਪੱਤਾ ਤੁਹਾਨੂੰ ਕੋਈ ਸੁੱਕਿਆ ਨਹੀਂ ਨਜ਼ਰ ਆਊਗਾ। ਤੇ ਇਧਰਲੇ ਪਾਸੇ ਵੀ ਆਪਾਂ ਪੰਛੀਆਂ ਵਾਸਤੇ ਜਿਹੜੇ ਉਹ ਆਲ੍ਹਣੇ ਲਾਏ ਵੇ ਆ। ਤੇ ਬਾਕੀ ਬਾਈ ਸਾਰੇ ਭਰਾ ਵੱਧ ਤੋਂ ਵੱਧ ਜਿਹੜੇ ਰੁੱਖ ਲਾਓ ਹਨਾ, ਕਿਉਂਕਿ ਕਹਿੰਦੇ ਹੁੰਦੇ ਵੀ ਇੱਕ ਰੁੱਖ ਤੇ 100 ਸੁੱਖ। ਤੇ ਬਾਕੀ ਜੇ ਬਾਈ ਆਪਣਾ ਕੰਮ ਵਧੀਆ ਲੱਗਿਆ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ, ਜੇ ਕੋਈ ਕਮੀ ਪੇਸ਼ੀ ਹੋਈ ਉਹ ਵੀ ਜ਼ਰੂਰ ਦੱਸਿਓ। ਤੇ ਇਹਨਾਂ ਦੇ ਵਿੱਚ ਬਈ ਜਿਹੜੇ ਆਪਣੇ ਅੱਗੇ ਬੂਟੇ ਲੱਗੇ ਹੋਏ, ਇਹਨਾਂ ਦੇ ਵਿੱਚ ਚਿੜੀਆਂ ਨੇ ਜਿਹੜੇ ਉਹ ਆਲ੍ਹਣੇ ਪਾ ਲਏ ਆ ਤੇ ਹੋਰ ਵੀ ਕਾਫੀ ਜਿਹੜੇ ਪੰਛੀ ਉਹ ਆ ਰਹੇ ਆ, ਕਿਉਂਕਿ ਪੰਛੀਆਂ ਨੂੰ ਜਿਹੜੇ ਅੱਜ ਕੱਲ੍ਹ ਆਪਾਂ ਦੇਖੀਏ ਬਈ ਦਰਖਤ ਨਹੀਂ ਮਿਲਦੇ ਨਾ, ਤੇ ਆਪਾਂ ਬਈ ਪੰਛੀਆਂ ਵਾਸਤੇ ਜਿਹੜੇ ਇਹ ਦਰਖਤ ਲਾਤੇ ਆ, ਹੁਣ ਉਹਨਾਂ ਨੇ ਵਿੱਚ ਜਿਹੜਾ ਇਹਨਾਂ ਦੇ ਰਹਿਣਾ ਉਹ ਸਟਾਰਟ ਕਰਤਾ। ਤੇ ਬਾਕੀ ਬਈ ਜੇ ਆਹ ਲੋਕੇਸ਼ਨ ਆ ਕਿਹੜੇ ਕਿਹੜੇ ਭਰਾਵਾਂ ਨੂੰ ਪਸੰਦ ਆ, ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਇੱਧਰਲੇ ਪਾਸੇ ਹੈਗਾ ਆਪਣਾ ਮਿੰਨੀ ਬਾਗ, ਤੇ ਤਕਰੀਬਨ ਇਹ 3 ਕੁ ਸਾਲ ਦੀ ਬਈ ਆਪਣੀ ਮਿਹਨਤ ਆ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਜਿਹੜਾ ਰੰਗ ਬੰਨ੍ਹਿਆ ਪਿਆ ਨਾ, ਤੇ ਖੁਸ਼ੀ ਹੁੰਦੀ ਆ ਜਦੋਂ ਭਰਾ ਦੇਖਣ ਆਉਂਦੇ ਆ ਜਾਂ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਨਾ, ਤਾਂ ਉਦੋਂ ਹੋਰ ਹੁੰਦਾ ਵੀ ਯਾਰ ਆਪਾਂ ਕੋਈ ਹੋਰ ਕੁਝ ਵੱਖਰਾ ਕਰੀਏ ਨਾ ਵਾਤਾਵਰਨ ਦੇ ਪ੍ਰਤੀ ਜਾਂ ਆਪਣੇ ਭਰਾਵਾਂ ਲਈ। ਸੋ ਅੱਗੇ ਵੀ ਆਪਾਂ ਨਵਾਂ ਕੁਝ ਕਰਾਂਗੇ ਨਾ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।